ਦੇਖੋ ਸਾਨੂੰ ਤਾਂ ਹੁਣੇ ਪਤਾ ਲੱਗਾ ਸੀਗਾ ਕਿ ਹੁਣ ਇਸੇ ਕਰਕੇ ਅਸੀਂ ਆਏ ਆ ਵੀ ਕੀ ਗੱਲ ਹੋਈ ਆ ਔਰ ਜਿਹੜੀ ਗੱਲ ਵੀ ਹੋਈ ਮਾੜੀ ਗੱਲ ਹੋਈ ਆ ਕਿਉਂਕਿ ਪਹਿਲਾਂ ਵਿਜੀਲੈਂਸ ਵਾਲਿਆਂ ਨੇ ਵੀ ਇਹਨਾਂ ਨੂੰ ਤਾਂ ਕੀਤਾ ਸੀ ਉਹਨਾਂ ਨੇ ਵੀ ਕੋਈ ਨਹੀਂ ਲੱਭਿਆ ਔਰ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਈਡੀ ਵਾਲਿਆਂ ਕੋਲੋਂ ਵੀ ਇਹਨਾਂ ਕੋਲ ਕੋਈ ਨਹੀਂ ਲੱਭਣਾ ਵਧੀਆ ਇਨਸਾਨ ਸੀਗੇ ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਕਿਉਂਕਿ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਜੀ ਪਾਰਟੀ ਨੂੰ ਨੁਕਸਾਨ ਵਾਸਤੇ ਇਸ ਕਰਕੇ ਪਹਿਲਾਂ ਵੀ ਇਹਨਾਂ ਨੂੰ ਖਰਾਬ ਕੀਤਾ ਗਿਆ ਹੁਣ ਫਿਰ ਈਡੀ ਦੇ ਥਰੂ ਇਹਨਾਂ ਨੂੰ ਤਾਂ ਕੀਤਾ ਜਾ ਰਿਹਾ ਪ੍ਰਧਾਨ ਜੀ ਨਾਲ ਗੱਲ ਹੋਈ ਸਾਡੀ ਹਾਂ ਮੇਰੀ ਹੁਣੇ ਪ੍ਰਧਾਨ ਜੀ ਨਾਲ ਗੱਲ ਹੋਈ ਆ ਕੀ ਕਹਿੰਦੇ ਹੋ ਉਹਨਾਂ ਨੇ ਵੀ ਇਹੀ ਮੈਨੂੰ ਮੈਸੇਜ ਇਹੀ ਆਇਆ ਸੀਗਾ ਚੰਡੀਗੜ੍ਹੋਂ ਕਿ ਐਦਾਂ ਦਾ ਪਤਾ ਕਰੋ ਤੁਸੀਂ ਵੀ ਕੀ ਗੱਲਬਾਤ ਹੈਗੀ ਔਰ ਮੈਂ ਐਸੇ ਕਰਕੇ ਆ ਹੁਣ ਬਾਕੀ ਸਾਰੀ ਗੱਲਬਾਤ ਤੁਹਾਡੇ ਤੋਂ ਪਤਾ ਲੱਗ ਗਈ ਟੀਡੀ ਆਫੀਸਰ ਨਾਲ ਗੱਲਬਾਤ ਕਰੋਗੇ ਜਾ ਕੇ ਦੇਖੋ ਜੇ ਕਰਨ ਦੇਣਗੇ ਤੇ ਫਿਰ ਕਰਾਂਗੇ ਬਿਰਸਾ ਤੁਸੀਂ ਕਹਿ ਰਹੇ ਹੋ ਕਿ 80 ਪਹਿਲਾਂ ਵਿਜੀਲ ਨੂੰ ਲੱਭਿਆ ਹੋਣ 80 ਨੂੰ ਕੋਸ਼ਿਸ਼ ਨੰਭੇ ਪਰ ਉਹ ਕੰਤਾ ਜੋ ਸੁਖਰਾ ਕਿ ਗ੍ਰਿਫਤਾਰੀ ਪੈ ਗਈ ਹੈ ਦੇਖੋ ਜੇ ਨਹੀਂ ਕੁਛ ਲੱਭਿਆ ਫਿਰ ਗ੍ਰਿਫਤਾਰੀ ਪੈਣਾ ਗ੍ਰਿਫਤਾਰੀ ਤਾਂ ਦੇਖੋ ਜੀ ਜਿੰਨੂੰ ਮਰਜ਼ੀ ਪਾ ਸਕਦੇ ਆ ਅੱਗੇ ਵੀ ਆਪਾਂ ਦੇਖਿਆ ਹੀ ਹੈ ਜੀ ਵੀ ਜਿੰਦੇ ਦਿਲ ਦਿਲ ਕਰਦਾ ਜਿਹੜੇ ਤੇ ਵੀ ਉਹਨਾਂ ਦੀ ਗ੍ਰਿਫਤਾਰੀ ਪਾ ਦਿੰਦੇ ਆਂ ਔਰ ਜਦੋਂ ਕੇਸ ਚੱਲਦਾ ਉਸ ਤੋਂ ਬਾਅਦ ਕੋਸ਼ਿਸ਼ ਵੀ ਬਰਾਮਦ ਹੁੰਦਾ ਠੀਕ ਕਰਨ ਸਮਝ ਦੇ ਇਸ ਦੇ ਵਿੱਚ ਜਾਣ ਕੇ ਜਾਣ ਬੋਝ ਕੇ ਪਰੇਸ਼ਾਨ ਕਰ ਰਹੇ ਆਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਆਗੂ ਨੇ ਜਾਂ ਜਿੰਨੇ ਵੀ ਨੇਤਾ ਉਹਨਾਂ ਨੂੰ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ ਪਹਿਲਾਂ ਆਪ ਸਰਕਾਰ ਨੇ ਇਹਨਾਂ ਨੂੰ ਕੀਤਾ ਹੁਣ ਸੈਂਟਰ ਦੀ ਸਰਕਾਰ ਜਾਣ ਬੁੱਝ ਕੇ ਇਹਨਾਂ ਨੂੰ ਕਰ ਰਹੀ ਹੈ ਪੋਲੀਟਿਕਲ ਮੈਂਡੇਟਾ ਦੇਖੋ ਆ ਪੋਲੀਟਿਕਲ ਹੀ ਹੈ ਬਿਲਕੁਲ ਪੋਲੀਟਿਕਲ ਪੋਲੀਟਿਕਲ ਮੈਂਡੇਟਾ ਜਿਹੜਾ ਅਸਫੇਰ ਦੇ ਤਕਰੀਬਨ 10 ਵਜੇ ਤੇ ਆਇਆ ਹੈ ਕੋਈ ਪੀਪੀਸੀਪ ਜਾਂ ਤੁਸੀਂ ਵੀ ਹੋਣਾ ਆਇਆ ਹੈ ਨਹੀਂ ਮੈਂ ਪਹਿਲਾਂ ਚੱਕਰ ਪਾਰਟੀ ਨਾਲ ਚੋਣ ਨਾਰਾ ਮੈਨੂੰ ਨਹੀਂ ਪਤਾ ਲੱਗਾ ਮੈਂ ਪਹਿਲਾਂ ਸਵੇਰੇ ਇੱਕ ਚੱਕਰ ਲਾਇਆ ਸੀ 10:30 ਵਜੇ ਉਦੋਂ ਹੀ ਕਹਿੰਦੇ ਸੀ ਵੀ ਕੰਟੀਨ ਡੇਢ ਘੰਟੇ ਤੱਕ ਇਹਨਾਂ ਨੂੰ ਫ੍ਰੀ ਕਰ ਦੇਣਾ ਹਾਂ ਮੈਨੂੰ ਇਹ ਸੀਗਾ ਵੀ ਸ਼ਾਇਦ ਚਲੇ ਗਏ ਔਰ ਹੁਣ ਮੈਨੂੰ ਪਤਾ ਲੱਗਾ ਕਿ ਅਜੇ ਤੱਕ ਨਹੀਂ ਇਹਨਾਂ ਨੂੰ ਭੇਜਿਆ ਇਸ ਕਰਕੇ ਆਉਣਾ ਸੀਗੇ ਸੀ ਪਾਰਟੀ ਵਾਈਜ਼ ਆਪਣੇ ਫੇਸ ਨੂੰ ਇਸ ਪਰਵੇ ਨਹੀਂ ਲੈ ਕੇ ਕਿਵੇਂ ਦੇਰ ਤੱਕ ਕੀ ਅੱਗੇ ਦੇਖੋ ਜੋ ਆ ਏਕਮਾਨ ਦਾ ਹੁਕਮ ਆਏਗਾ ਔਰ ਜਿੱਦਾਂ ਉਹ ਕਹਿਣਗੇ ਉਸੇ ਤਰ੍ਹਾਂ ਨਾਲ ਅਸੀਂ ਚੱਲਾਂਗੇ ਸਾਰੀ ਏਕਮਾਨ ਸਾਰੇ ਅਸੀਂ ਆਸ਼ੂ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਠੀਕ ਹੈ ਜੀ ਦੇਖੋ ਸਾਨੂੰ ਤਾਂ ਹੁਣੇ ਪਤਾ ਲੱਗਾ ਸੀਗਾ ਕਿ ਹੁਣ ਇਸੇ ਕਰਕੇ ਅਸੀਂ ਆਏ ਆ ਵੀ ਕੀ ਗੱਲ ਹੋਈ ਹੈ ਔਰ ਜਿਹੜੀ ਗੱਲ ਵੀ ਹੋਈ ਮਾੜੀ ਗੱਲ ਹੋਈ ਆ ਕਿਉਂਕਿ ਪਹਿਲਾਂ ਵਿਜੀਲੈਂਸ ਵਾਲਿਆਂ ਨੇ ਵੀ ਇਹਨਾਂ ਨੂੰ ਤਾਂ ਕੀਤਾ ਸੀ ਉਹਨਾਂ ਨੇ ਵੀ ਕੋਈ ਨਹੀਂ ਲੱਭਿਆ ਔਰ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਈੜੀ ਵਾਲਿਆਂ ਕੋਲੋਂ ਵੀ ਇਹਨਾਂ ਕੋਲ ਕੋਈ ਨਹੀਂ ਲੱਭਣਾ ਵਧੀਆ ਇਨਸਾਨ ਸੀਗੇ ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਕਿਉਂਕਿ ਜਾਨ ਬੋਝ ਕੇ ਖਰਾਬ ਕੀਤਾ ਜਾ ਰਿਹਾ ਜੀ ਪਾਰਟੀ ਨੂੰ ਨੁਕਸਾਨ ਵਾਸਤੇ ਇਸ ਕਰਕੇ ਪਹਿਲਾਂ ਵੀ ਇਹਨਾਂ ਨੂੰ ਖਰਾਬ ਕੀਤਾ ਗਿਆ ਹੁਣ ਫਿਰ ਈੜੀ ਦੇ ਥਰੂ ਇਹਨਾਂ ਨੂੰ ਦਾਨ ਕੀਤਾ ਜਾ ਰਿਹਾ ਪ੍ਰਧਾਨ ਜੀ ਨਾਲ ਗੱਲ ਹੋਈ ਸਾਡੀ ਹਾਂ ਮੇਰੀ ਹੁਣੇ ਪ੍ਰਧਾਨ ਜੀ ਨਾਲ ਗੱਲ ਹੋਈ ਆ ਕੀ ਕਹਿੰਦੇ ਹੋ ਉਹਨਾਂ ਨੇ ਵੀ ਇਹੀ ਮੈਨੂੰ ਮੈਸੇਜ ਇਹੀ ਆਇਆ ਸੀਗਾ ਚੰਡੀਗੜ੍ਹੋਂ ਕਿ ਐਦਾਂ ਦਾ ਪਤਾ ਕਰੋ ਤੁਸੀਂ ਵੀ ਕੀ ਗੱਲਬਾਤ ਹੈਗੀ ਔਰ ਮੈਂ ਐਸੇ ਕਰਕੇ ਆ ਹੁਣ ਬਾਕੀ ਸਾਰੀ ਗੱਲਬਾਤ ਤੇ ਤੁਹਾਡੇ ਤੋਂ ਪਤਾ ਲੱਗ ਗਈ ਈਡੀ ਅਫਸਰ ਨਾਲ ਗੱਲਬਾਤ ਕਰੋਗੇ ਜਾ ਕੇ ਦੇਖੋ ਜੇ ਕਰਨ ਦੇਣਗੇ ਤੇ ਫਿਰ ਕਰਾਂਗੇ ਵੀਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ 80 ਪਹਿਲਾਂ ਬਿਜ਼ਨਸ ਹੋ ਉਸ ਨੂੰ 90 ਹੋਣ 80 ਨੂੰ 90 ਪਰ ਉਹ ਅੰਤ ਤਾਈ ਜੋ ਸੁਖਾ ਕਿ ਗ੍ਰਿਫਤਾਰੀ ਪੈ ਗਈ ਹੈ ਦੇਖੋ ਜੀ ਨਹੀਂ ਕੁਝ ਲੱਭਿਆ ਫਿਰ ਗ੍ਰਿਫਤਾਰੀ ਪੈਣਾ ਗ੍ਰਿਫਤਾਰੀ ਤਾਂ ਦੇਖੋ ਜੀ ਜਿੰਨੂੰ ਮਰਜ਼ੀ ਪਾ ਸਕਦੇ ਆ ਅੱਗੇ ਵੀ ਆਪਾਂ ਦੇਖਿਆ ਹੀ ਹੈ ਜੀ ਵੀ ਜਿੰਦੇ ਦਾ ਦਿਲ ਕਰਦਾ ਹੈ ਜਿਹੜੇ ਤੇ ਵੀ ਉਹਨਾਂ ਦੀ ਗ੍ਰਿਫਤਾਰੀ ਪਾ ਦਿੰਦੇ ਆ ਔਰ ਜਦੋਂ ਕੇਸ ਚੱਲਦਾ ਉਸ ਤੋਂ ਬਾਅਦ ਕੁਛ ਵੀ ਨਹੀਂ ਬਰਾਮਦ ਹੁੰਦਾ ਕੀ ਕਾਰਨ ਸਮਝ ਦੇ ਦਿੰਦੇ ਵਿੱਚ ਜਾਣ ਕੇ ਜਾਣ ਬੋਝ ਕੇ ਪਰੇਸ਼ਾਨ ਕਰ ਰਹੇ ਆ ਕਾਂਗਰਸ ਪਾਰਟੀ ਦੇ ਜਿੰਨੇ ਵੀ ਆਗੂ ਨੇ ਜਾਂ ਜਿੰਨੇ ਵੀ ਨੇਤਾ ਉਹਨਾਂ ਨੂੰ ਜਾਣ ਪੁੱਝ ਕੇ ਖਰਾਬ ਕੀਤਾ ਜਾ ਰਿਹਾ ਪਹਿਲਾਂ ਆਪ ਸਰਕਾਰ ਨੇ ਇਹਨਾਂ ਨੂੰ ਕੀਤਾ ਹੁਣ ਸੈਂਟਰ ਦੀ ਸਰਕਾਰ ਜਾਣ ਪੁੱਝ ਕੇ ਇਹਨਾਂ ਨੂੰ ਕਰ ਰਹੀ ਹੈ ਪੋਲਿਟੀਕਲ ਮੈਂਡੇਟਾ ਦੇਖੋ ਆ ਪੋਲਿਟੀਕਲ ਹੀ ਹੈ ਬਿਲਕੁਲ ਪੋਲਿਟੀਕਲ ਪੋਲਿਟੀਕਲ ਮੈਂਡੇਟਾ ਜੇ ਇਹਨਾਂ ਦੇ ਸਫੇਰ ਦੇ ਤਕਰੀਬਨ 10 ਵੇ ਤੇ ਆਏ ਹੈਗੇ ਕੋਈ ਪੀਪੀਸੀ ਤੇ ਤੁਸੀਂ ਵੀ ਹੋਣ ਆਏਗੇ ਨਹੀਂ ਮੈਂ ਪਹਿਲਾਂ ਚੱਕਰ ਦੂਜੀ ਪਾਰਟੀ ਨਾਲ ਚੋਣੀ ਨਾਲ ਮੈਂ ਨੂੰ ਨਹੀਂ ਪਤਾ ਲੱਗਾ ਮੈਂ ਪਹਿਲਾਂ ਸਫੇਰ ਇੱਕ ਚੱਕਰ ਲਾਇਆ ਸੀ 10:30 ਵਜੇ ਉਦੋਂ ਹੀ ਕਹਿੰਦੇ ਸੀ ਵੀ ਘੰਟੇ ਡੇਢ ਘੰਟੇ ਤੱਕ ਇਹਨਾਂ ਨੂੰ ਫ੍ਰੀ ਕਰ ਦੇਣਾ ਹ ਮੈਨੂੰ ਇਹ ਸੀਗਾ ਵੀ ਸ਼ਾਇਦ ਚਲੇ ਗਏ ਆ ਔਰ ਹੁਣ ਮੈਨੂੰ ਪਤਾ ਲੱਗਾ ਕਿ ਅਜੇ ਤੱਕ ਨਹੀਂ ਇਹਨਾਂ ਨੂੰ ਭੇਜਿਆ ਇਸ ਕਰਕੇ ਆਣੇ ਸੀਗੇ ਸੀ ਪਾਰਟੀ ਵਾਈਜ਼ ਆਪਣੇ ਫੇਸ ਤੋਂ ਇਹ ਕਰਵ ਨਹੀਂ ਲੈ ਕੇ ਕਿਵੇਂ ਦੇਰ ਤੱਕ ਕੀ ਅੱਗੇ ਆਪਣੇ ਦੇਖੋ ਜੋ ਹਾਈ ਕਮਾਂਡ ਦਾ ਹੁਕਮ ਆਏਗਾ ਔਰ ਜਿੱਦਾਂ ਉਹ ਕਹਿਣਗੇ ਉਸੇ ਤਰ੍ਹਾਂ ਨਾਲ ਅਸੀਂ ਚੱਲਾਂਗੇ ਸਾਰੀ ਹਾਈ ਕਮਾਂਡ ਸਾਰੇ ਅਸੀਂ ਆਸ਼ੂ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਠੀਕ ਹੈ ਜੀ ਠੀਕ ਹੈ ਹਾਂ ਜੀ